ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਆ ਗਏ ਫਿਰ ਆਪਾਂ ਭਿੰਦੇ ਬਾਈ ਨਾਲ ਕੋਲ ਤੇ ਬੱਲੂ ਨਾਲ ਕੋਲ ਤੇ ਵਿਖਾਈਏ ਫਿਰ ਤੁਹਾਨੂੰ ਮੱਝਾਂ ਤੇ ਕਰੀਏ ਗੱਲਬਾਤ ਬਾਈ ਉਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਬੱਲੂ ਜੀ, ਸਤਿ ਸ਼੍ਰੀ ਅਕਾਲ ਬੱਲੂ, ਸਤਿ ਸ਼੍ਰੀ ਅਕਾਲ ਬੱਲੂ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ? ਠੀਕ ਠਾਕ ਭਾਜੀ? ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਵਧੀਆ ਵਧੀਆ ਭਾਜੀ।
ਉਧਰ ਬੜਾ ਵਿਆਹ ਹੀ ਚਲੇ ਗਏ ਹੈ।
ਹਾਂ, ਵਿਆਹ ਚੱਲ ਗਏ ਫਿਰ।
ਵਿਆਹ ਬਾਰੇ ਬਾਈ ਆ ਫੜਾ ਦੇ ਮੈਨੂੰ।
ਹਾਂ, ਤੇ ਵਿਆਹ ਵੀ ਫਿਰ ਆਪਣੇ ਨਾ ਭਣੇਵੇਂ ਦਾ ਵਿਆਹ ਵੀ, ਫਿਰ ਤਾਂ ਤੁਹਾਨੂੰ ਪਤਾ ਆਹ ਕੰਮ ਸਾਰਾ ਹੱਥੀਂ ਕਰਨਾ ਪੈਣਾ।
ਚਲੋ ਹੋਰ ਸੁਣਾਓ ਤੁਸੀਂ?
ਬਹੁਤ ਵਧੀਆ ਭਾਜੀ, ਵਧੀਆ, ਬਹੁਤ ਰੱਬ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ
ਹਾਂਜੀ ਹਾਂਜੀ। ਹੋਰ
ਭਿੰਦਾ ਜੀ। ਫਿਰ ਬੱਲੂ ਨਾਲ ਉਧਰ ਚਲਾ ਗਿਆ।
ਵਧੀਆ ਜੀ। ਬੱਲੂ ਚੱਲ ਗਿਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਵੀਡੀਓ ਵੇਖਦੇ ਆ, ਬੜਾ ਪਿਆਰ ਕਰਦੇ ਆ, ਸਾਰਿਆਂ ਨੂੰ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਇਹ ਉਦੋਂ ਵਿਆਹ ਚੱਲ ਗਿਆ ਸੀ, ਅੱਜ ਵੀ ਚੱਲਿਆ ਸੀਗਾ, ਹੁਣ ਵੀ ਇਹ ਮੈਂ ਆਵਾਜ਼ ਮਾਰੀ ਤੇ ਕਹਿੰਦਾ ਨਾਲੇ ਕਦੀ ਗਾਈ ਵੇਖੀਏ, ਮੈਂ ਕਿਹਾ ਚੱਲ ਆ ਜਾ।
ਹੂੰ ਹੂੰ ਹੂੰ
ਹਾਂ, ਇਹ ਇੱਕ ਤਾਂ ਗਾਂ ਦਾ ਫੋਨ ਆਇਆ, ਉਹ ਗਾਂ ਫੋਨ।
ਵਿਆਹ ਵੀ ਇਹਦਾ ਨਾ ਪਿੰਡ ਹੀ ਆ, ਭੈਣ ਇਹਨਾਂ ਦੀ ਆਪਣੇ ਇਹਨਾਂ ਦੇ ਘਰ ਤੋਂ ਥੋੜਾ ਹਟਵਾ ਰਹਿੰਦੀ ਆ, ਫਿਰ ਕੰਮ ਸਾਰਾ ਇਹਨੂੰ ਕਰਨਾ ਪੈਂਦਾ।
ਅੱਛਾ ਠੀਕ ਆ, ਠੀਕ ਆ।
ਹਾਂਜੀ, ਆਪਣੇ ਕੋਲ ਹੀ, ਆਪਣੇ ਨਾਲ ਹੀ, ਕੋਲ ਹੀ।
ਆ ਚਲੋ ਕੋਈ ਨੀ, ਜ਼ਰੂਰੀ ਆ ਨਾ ਉਹ ਵੀ।
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ ਤੁਸੀਂ ਠੀਕ ਠਾਕ?
ਮੇਰਾ ਮੇਰਾ ਤੁਹਾਡੇ ਮੇਰਾ ਹੋਰ ਵੇਖਿਆ ਮਾਲ ਭਿੰਦਾ ਜੀ ਉਧਰ?
ਚਲੋ ਵਧੀਆ ਚਾਹੀਦਾ, ਮਾਲਕ ਮਿਹਰ ਰੱਖੇ। ਮਾਲ ਤੇ ਭਾਜੀ ਉਹ ਤੇ ਮੇਰੇ ਹਿਸਾਬ ਨਾਲ ਉਦੋਂ ਘੰਟਾ ਅੱਧਾ ਘੰਟਾ ਲੱਗਾ ਤੇ ਹੋਰ ਵੀ ਮਾਲ ਹੈਗਾ ਸੀ।
ਠੀਕ ਆ। ਹਾਂਜੀ।
ਰਾਤੀ ਵੀ ਬੜੀਆਂ ਵੱਡੀਆਂ ਵਹਿੜਾਂ ਸੀ, ਜ਼ਿਆਦਾ ਜ਼ਬਰ ਵੱਛੀਆਂ ਕਿ ਵੀਰ ਨੂੰ ਦੇਤੀਆਂ, ਉਹ ਲੈ ਗਿਆ ਵੇਚਣ ਵਾਲਾ।
ਹੂੰ ਹੂੰ
ਤੇ ਮੁੜ ਕੇ ਤੁਸੀਂ ਸ਼ਾਮੀ ਫੋਨ ਕੀਤਾ ਵੀ ਆਉਣਾ ਵਾ, ਤੇ ਫਿਰ ਪੰਜ ਕੀ ਪਸ਼ੂ ਜ਼ਿਆਦਾ ਨਹੀਂ ਲਏ ਗਏ। ਮੈਂ ਇਹਦੀ ਨਾ ਥੋੜੀ ਜਿਹੀ ਖਿੱਚ ਬੜੀ ਆ, ਮੈਂ ਮਿਲਦੀ ਜਰਾ ਘੱਟ ਵਾ ਤੇ ਗਾਂ ਵੀ
ਚਲੋ ਕੋਈ ਨੀ। ਹੂੰ ਗਾਈਆਂ ਵੀ ਲਈ ਲੋ।
ਗਾਈਆਂ ਦਾ ਉਹਦਾ ਇੱਕ ਗੱਲ ਹੈ ਕਿ ਜਿਹੜੇ ਡੰਗਰ ਤੇ ਆਪਾਂ ਜਾ ਕੇ ਖਲੋਏ ਨੇ ਨਾ, ਉਹਨੂੰ ਲੈ ਕੇ ਹੀ ਆਉਣੇ ਜੋ ਮਰਜ਼ੀ ਹੋਵੇ ਭਾਜੀ, ਭਲਾ ਭਲਾ ਵੱਡਾ ਉਹਦੇ ਕੋਲ ਛੋਟਾ ਹੋਵੇ।
ਭਾਜੀ ਨਹੀਂ ਜੋ ਮਿਲਦੀ ਚੰਗੀ।
ਅੱਛਾ ਉਹ ਤਾਂ ਫਿਰ ਭਾਈ ਵੇਖੋ ਤੁਹਾਨੂੰ ਤੁਹਾਡੀ
ਹਾਂਜੀ ਹਾਂਜੀ। ਹਾਂ,
ਹਾਂਜੀ ਭਾਜੀ, ਫਿਰ ਥੋੜੀ ਜਿਹੀ ਨਾ ਮੈਂ ਦੀ ਥੋੜੀ ਜਿਹੀ ਖਿੱਚ ਵਾ ਤੇ
ਪਛਾਣ ਬਣੀ ਆ ਆਖਰ।
ਹਾਂਜੀ ਹਾਂਜੀ।
ਹੂੰ
ਚਲੋ ਭਾਅ ਪੜਤੇ ਨਾਲ ਲਿਆਵਾਂਗੇ ਤੇ ਗਾੜੀ ਵੀ ਚੱਲੂ ਕੰਮ।
ਉਦੋਂ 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 ਵੱਡੀ ਵੈੜ ਸੀ, ਮੈਂ ਕਿਹਾ ਭਿੰਦਾ ਬਣਾਉਂਦਾ ਲੱਲਾ, ਮੈਂ ਕਿਹਾ ਚੱਲ ਮੈਂ ਦੋਵਾਂ ਮਿੰਟਾਂ 'ਚ ਵੈੜ ਲਾ ਕੇ ਮੈਂ ਭਿੰਦਾ ਚੱਲ ਲਾ ਦੇ ਨੂੰ ਆਪਣੇ ਘਰ ਲਾ ਲਈ ਉਸੇ ਵੇਲੇ।
ਬੜੇ ਬੜੇ ਵੀਰ ਸਾਡੇ ਕੋਲ ਚੰਗੇ ਜਿਹੜੇ ਬੰਦੇ ਆ ਨਾ, ਚੰਗੇ ਜਿਹੜੇ ਆਪਣੇ ਇਲਾਕੇ 'ਚ ਨਾਮੀ ਬੰਦੇ ਆ, ਉਹ ਵੀ ਵਹਿੜਾਂ ਖੰਡਦੇ ਆ, ਉਹਨਾਂ ਨੂੰ ਮਹੀਆਂ ਦੇਈਦੀਆਂ।
ਹੂੰ ਹੂੰ ਚਲੋ ਠੀਕ ਆ, ਬਿਲਕੁਲ।
ਸੱਜਣ ਵਾ ਸਾਰੇ ਬੰਦੇ ਯਾਰ, ਇਹ ਥੋੜਾ ਵੀ ਪੱਧਰਾ ਮਾਲ ਚੰਗੇ ਤੋਂ ਚੰਗਾ ਲਿਆਈਦਾ ਤੇ ਪੱਧਰੇ ਤੋਂ ਪੱਧਰਾ ਵੀ।
ਆ ਨਾ ਨਾ ਨਾ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਾਂਜੀ, ਹੋਰ ਤੂੰ ਮੇਰਾ ਵੀਰ ਸੁਣਾ?
ਮਵਾ ਮੋਜਾ ਲੈ ਆ।
ਮਾਲ ਇਦਾਂ ਹੀ ਚੱਲਦਾ ਰਹਿਣਾ ਕੰਮ, ਸਾਰਿਆਂ ਦੇ ਮਿਹਰ ਰੱਖੇ ਸੱਚੇ ਪਾਤਸ਼ਾਹ ਦਾਤਾ ਮਿਹਰ ਕਰੇ ਹਨਾ।
ਹਾਂਜੀ ਹਾਂਜੀ ਬਸ ਕੱਲ ਮਿਲੇ ਸੀ ਜੀ।
ਛੇ ਕਿਲੋ ਵਾਲੀਆਂ ਵੀ ਆ ਜਾਂਦੀਆਂ ਈ, ਤਿੰਨ ਵਾਲੀਆਂ ਵੀ ਲਿਆਈ ਦੀਆਂ, ਪੰਜ ਵਾਲੀਆਂ ਵੀ, ਪੰਦਰਾਂ ਵਾਲੀਆਂ ਵੀ ਲਿਆਈ ਦੀਆਂ, ਅਸੀਂ ਸਾਰੀਆਂ ਲਿਆਉਣੀਆਂ, ਸਾਡਾ ਦੁਕਾਨ ਵਾ।
ਕੰਮ ਆ, ਕੰਮ ਆ ਨਾ ਜੀ।
ਕਿਸੇ ਨੇ ਪੰਜਾਂ ਦਾ ਵੀ ਸੌਦਾ ਲੈਣਾ, ਕਿਸੇ ਨੇ ਲੱਖਾਂ ਦਾ ਵੀ ਲੈਣਾ, ਸਾਰਾ ਕੰਮ ਇਦਾਂ ਚੱਲਦਾ।
ਬਾਹਰ ਜਾਂਦਾ ਬੜੇ ਬੜਾ ਕਰਨਾ। ਬਿਲਕੁਲ। ਤੇ ਭਿੰਦਰ ਬਾਈ ਜੀ ਅੱਜ ਫਿਰ ਕਿੰਨੀਆਂ ਆਪਣੇ ਕੋਲ?
ਅੱਜ ਮਈਆਂ ਤਿੰਨ ਵਾ ਤੇ ਦੋ ਵਹਿੜਾਂ ਵਾ, ਜਦੋਂ ਮਰਜ਼ੀ ਲੱਗ ਜਾਓ।
ਕਿੱਧਰੋਂ ਲੱਗੀ ਫਿਰ? ਉਹ ਗਾਂ ਲੱਗੀ ਆ ਜਾ।
ਗਾਂ ਤੋਂ ਵੱਛੀ ਤੋਂ ਵੇਖ ਲਓ।
ਗਾਂ ਵੱਛੀ ਵੇਖੀ ਨਾ, ਕੱਟ ਵਾਲੀ ਵੇਖੀ ਆਪਾਂ ਅੱਜ।
ਹਾਂ ਹਾਂ, ਡੱਬੀ ਵੱਛੀ ਆ ਪਹਿਲਣ ਹੈ।
ਵਾਹ ਵਾਹ ਵਾਹ।
ਪਹਿਲਾ ਸੂਆ ਭਾਜੀ,
ਪਹਿਲਾਂ ਸੂਈ ਜੀ,
ਹਾਂਜੀ ਹਾਂਜੀ।
ਪਹਿਲਾ ਸੂਆ ਜੋ,
ਮਗਰ ਵੱਛੀ,
ਮਗਰ ਮਗਰ ਵੱਛੀ ਆ।
ਮਗਰ ਪਿਓ ਵੱਛੀ ਜੋ।
ਮਗਰ ਵੱਛੀ ਹੈ ਜੀ।
ਵੱਛੀ ਵੇ, ਵੱਛੀ ਵੇ ਬਹੁਤ ਕਮਾਲ ਦੀ ਭਾਜੀ, ਵੇਖੋ।
ਠੀਕ ਆ, ਤੋਰੋ ਜੀ, ਤੋਰੋ ਕਰ ਲੰਮੀ।
ਹਾਂਜੀ, ਵੱਛੀ ਕੋਈ ਲਾਲੇ ਛਿਆਂ ਦਿਨਾਂ ਦੀ, ਕੋਈ ਸੱਤਾਂ ਦਿਨਾਂ ਦੀ ਲਾਲੇ।
ਬਿਲਕੁਲ।
ਪਹਿਲਾ ਸੂਆ ਵੈੜ ਦਾ, ਦੰਦਾਂ 'ਚ ਵੈੜ ਜੋ, ਛੇ ਦੰਦ ਵੱਛੀ ਜੋ।
ਲਓ ਜੀ ਵੇਖੋ ਕਰਾ ਜੀ, ਦੁੱਧ ਕਿੰਨਾ ਪੈਂਦਾ ਜੀ?
ਦੁੱਧ ਭਾਜੀ ਜਿਹੜਾ ਠੰਡਾ ਕਰਕੇ ਪੰਦਰਾਂ ਕਿਲੋ, ਆਪਾਂ ਚੌਦਾਂ ਕਿਲੋ ਕਹਿ ਕੇ ਦੇ ਦੇਣੀ ਆ।
ਚੌਦਾਂ ਕਿਲੋ ਬਾਅਦ ਚੱਲ
ਹਾਂਜੀ, ਦੁੱਧ ਪੰਦਰਾਂ ਕਿਲੋ ਆ।
ਆ ਚੱਕ ਲਓ ਕੁੱਤੇ ਜੀ ਮੇਰੇ ਨਾਲ।
ਬਾਹਰ ਲੈ ਜਾ ਕੱਢ ਕੇ, ਬਾਹਰ ਲੈ ਜਾ ਕੱਢ ਕੇ, ਬੋਲ ਲੰਮੀ ਤੋਰ ਚੰਗੀ ਤਰ੍ਹਾਂ ਵਿਖਾ ਭਾਜੀ।
ਆ ਉਧਰ ਲੈ ਜਾ, ਬਾਹਰ ਲੈ ਜਾ, ਬਾਹਰ ਆ। ਠੀਕ ਆ,
ਛਿੱਗੀ ਵੱਛੀ ਆ, ਚੋਣ ਜਵਾਬ ਸਮਾਨ ਕੋਈ ਕਮੀ ਪੇਸ਼ੀ ਨਹੀਂ।
ਬਸ ਠੀਕ ਆ।
ਯਾਰ ਸੋਹਣੀ ਆ ਨਾ।
ਬੜੀ ਚੰਗੀ ਭਾਜੀ ਵੱਛੀ ਆ, ਤੋਰਾ ਬੜਾ ਵੱਛੀ ਦਾ।
ਆ ਜਾ ਬੱਲੂ, ਆ ਜਾ।
ਦੇਖੋ ਐਡਾ ਛੋਟੀ ਜਿਹੀ ਬੂਥੀ ਆ, ਇੱਕ ਗਿੱਠੀ ਬੂਥੀ ਆ ਜੀ ਇਹ।
ਬਸ ਠੀਕ ਆ।
ਨਾ ਡਰ ਬੋ।
ਨਾ ਨਾ ਕੋਈ ਨੀ, ਬੱਲੂ ਆ।
ਦੁੱਧ ਭਾਜੀ ਪੰਦਰਾਂ ਕਿਲੋ ਹੀ ਆ, ਪਰ ਆਪਾਂ ਚੌਦਾਂ ਕਿਲੋ ਕਹਿ ਕੇ ਦੇ ਦੇਣੀ।
ਹਾਂਜੀ
ਮਗਰ ਵੱਛੀ ਆ
ਬੱਲੂ, ਕੁੱਤਾ ਕਿਉਂ ਭੱਜ ਗਿਆ ਨਾ?
ਹਾਂਜੀ ਹਾਂਜੀ।
ਤੇ ਚੌਵਾਂ ਪੰਜਾਂ ਦਿਨਾਂ ਦੀ ਭਾਜੀ ਸੂਈ ਆ, ਪੰਜਾਂ ਛੇ ਛਿਆਂ ਦੀ ਲਾਲੇ, ਪੰਜਾਂ ਦੀ ਲਾਲੇ, ਮਗਰ ਇਹਦੇ ਵੱਛੀ ਆ, ਤਾਜੀ ਸੂਈ ਆ।
ਹਾਂਜੀ, ਆ ਲੋ, ਆ ਫੜੋ ਤੁਸੀਂ ਡੰਡਾ।
ਲਓ ਜੀ ਭਰਾ
ਬੋਲੋ ਬਾਜੀ ਫਿਰ, ਜੈ ਜੀ ਚੱਲੇ ਕੰਮ ਫਿਰ ਅੱਜ।
ਬੱਲੂ ਡਰਦੀ ਆ, ਧਿਆਨ ਨਾਲ ਬੰਨ।
ਕੋਈ ਨੀ ਕੋਈ ਨੀ, ਬੰਨ ਬੰਨ ਬਾਜੀ।
ਹਾਂ, ਥੱਲੇ ਥਾਂ ਤਿਲਕਣਾ ਨਾ ਡੰਗਰ ਬੱਚੀ ਦਾ।
ਬੱਚੀ ਹੈ ਕਿ ਬੱਚੀ?
ਇਹ ਵੱਛੀ ਆ ਭਾਜੀ, ਵੱਛੀ ਆ।
ਬੱਚੀ ਮਗਰ ਆ ਗਈ ਹੈ।
ਹਾਂਜੀ ਜਾਇਜ਼ ਭਾਜੀ ਵੇਖੋ, ਬਿਲਕੁਲ ਜਾਇਜ਼ ਪਾਵਾਂਗੇ, ਕੋਈ ਸੱਤਰ ਨਹੀਂ ਪਝੱਤਰ ਨਹੀਂ ਪਾਉਣਾ ਰੇਟ।
ਹੂੰ
ਸੱਠ ਹਜ਼ਾਰ ਰੁਪਈਆ ਦਾ ਰੇਟ ਵਾ ਵੱਛੀ ਦਾ।
ਅੱਛਾ,
ਦੁੱਧ ਪੰਦਰਾਂ ਕਿਲੋ ਵਾ, ਚੌਦਾਂ ਕਿਲੋ ਚਵਾ ਕੇ ਦੋ ਟਾਈਮ, ਕੋਈ ਖੰਡ ਭੂਰ ਛਟਾ ਨਹੀਂ, ਕੋਈ ਰੱਸੀ ਨਹੀਂ ਪਾਉਣੀ, ਭਾਵੇਂ ਦਸ ਬੰਦੇ ਉੱਠ ਕੇ ਵੱਛੀ ਥੱਲੇ ਬਹਿ ਜਾਣ।
ਇੱਕੋ ਹੀ ਮੁੱਲ ਕਰ ਦੋ ਬਸ, ਆਪਾਂ ਨਹੀਂ ਘਟਾਣੇ, ਤੁਸੀਂ ਆਪੇ ਘਟਾਣੇ।
ਹਾਂ ਨਾ ਦੇ ਦਾਂਗੇ ਪਚਵੰਜਾ ਦੇ ਦਾਂਗੇ ਭਾਜੀ। ਹਾਂ
ਬਸ ਠੀਕ।
ਹਾਂਜੀ, ਇੱਕ ਹਜ਼ਾਰ ਛੋਟ ਦੇ ਦਾਂਗੇ
ਬਿਲਕੁਲ ਜਾਇਜ਼
ਚਲੋ ਚੁਰੰਜਾ ਹਜ਼ਾਰ ਦੀ ਚੱਲਾਂ ਤੋਂ ਕਰ।
ਦੇ ਦਾਂਗੇ ਭਾਜੀ।
ਆ ਜਾਓ ਕਾਲੀ ਵੇੜ।
ਭਾਜੀ। ਆਹ ਬੈਠ, ਆਹ ਬੈਠ ਦਾ ਤੋਹਫਾ ਕੱਢ ਕੇ
ਹਾਂਜੀ।
ਭਾਜੀ ਵੇਖੋ ਵੱਛੀ,
ਹੂੰ ਲੈ ਲਓ, ਥਾਣ ਵੇਖੋ।
ਥਾਣ ਵੇਖੋ ਭਾਜੀ, ਹਜੇ ਗੂੰਦਾਂ ਆਉਂਦੀਆਂ ਵਾ ਤੇ ਦੱਸਦੇ ਆ ਵੀ ਅਠਾਰਾਂ ਉੱਨੀ ਕਿਲੋ ਦੁੱਧ ਵੱਛੀ ਨੇ ਕੱਢਿਆ।
ਹੂੰ ਅੱਛਾ ਜੀ,
ਠੰਡੀ ਬੜੀ ਆ, ਪਲੀ ਬੜੀ ਜ਼ਿਆਦਾ, ਨਾ ਨੇ ਗਰਮੀ ਮਨਾਉਣੀ ਆ।
ਰਾਜੀ ਪੂਰੀ ਬੱਲੂ ਕੱਟ ਕਰੇ
ਹਾਂਜੀ,
ਇਹ ਥੜਾ ਦੇ ਵਿੱਚ ਇਹਦੇ ਸ਼ਹਿਦ ਹੀ ਆਉਂਦਾ ਭਾਜੀ।
ਤੋਰ।
ਇਹ
ਅੱਛਾ ਹਾਂ, ਇੱਕ ਨਿਕਲਿਆ।
ਆਹ ਸਿੰਘ ਨਾ ਕਿਸੇ ਨੇ ਦਗਾਇਆ ਸੀ ਤੇ ਇੱਕ ਦਾ ਰਹਿ ਗਿਆ ਮਾਸਾ। ਹਾਂਜੀ ਹਾਂਜੀ, ਕ੍ਰੋਸ ਟਾਈਪ ਦੀ ਭਾਜੀ ਵੈੜ ਵਾ,
ਚਲੋ ਕੋਈ ਨਹੀਂ, ਜਾਣ ਦੋ, ਨਜ਼ਾਰੇ ਲੈ ਦਊ ਨਾਲੇ ਗਰਮੀ ਕਹਿੰਦੇ ਬਾਈ ਜੀ।
ਬੜੀ ਭਾਜੀ ਪਲੀ ਜੁੜੀ, ਵੇਖੋ ਕਿੰਨਾ ਪਲ ਵੱਛੀ ਨੂੰ ਲੱਗਾ।
ਹੂੰ ਹੂੰ ਵੇਖੋ ਕਰਾ ਦੀ ਤੇ ਪੱਖਾ ਟਾਈਮ ਆ ਗਿਆ ਨਾ ਹੁਣ।
ਪੱਕੇ ਚੱਲੇ ਬਰਾਂਡੇ 'ਚ
ਆ ਜਾਓ ਬੱਲੂ ਜੀ।
ਭਾਜੀ, ਬਹੁਤੀ ਠੰਡੀ ਆ, ਭਾਵੇਂ ਇੱਥੇ ਥੱਲੇ ਬਹਿ ਜਾਓ।
ਠੀਕ ਆ।
ਵੱਡੀ ਵੇਖੋ ਪਲੀ ਵੱਛੀ, ਦੁੱਧ ਬਹੁਤਾ ਨਹੀਂ ਮੈਂ ਕਹਿੰਦਾ ਸੋਲਾਂ ਸਤਾਰਾਂ ਕਿਲੋ ਤੋਂ ਕਿਤੇ ਜਾਂਦੀ ਨਹੀਂ।
ਸੋਲਾਂ ਸਤਾਰਾਂ, ਬਿਲਕੁਲ ਬਾਈ ਜੀ ਬਿਲਕੁਲ।
ਥਣ ਥਣ ਬੜਾ ਚੰਗਾ ਵਾ, ਬਹੁਤਾ ਨਹੀਂ ਕਹਿੰਦੇ ਅਸੀਂ ਬਾਈ ਤੇਈ ਕਿਲੋ, ਹਜੇ ਦਿਨ ਵੱਛੀ ਦਸ ਲੈ ਜੂ, ਬੜਾ ਬੜਾ ਹੁੰਦਾ ਵਾ।
ਸੋਲਾਂ ਸਤਾਰਾਂ ਚਲੋ ਬਹੁਤ ਹੁੰਦਾ ਗਾਂ, ਖੁਰਾਕ ਦੇ ਜੀ ਡਿਪੈਂਡ ਕਰਦਾ ਅਗਲਾ ਕਿ ਨਹੀਂ। ਹਾਂ
ਬਿਲਕੁਲ ਬਿਲਕੁਲ। ਤੇ ਠੰਡੀ ਠੁੰਡੀ ਬੜੀ ਆ, ਕ੍ਰੋਸ ਟਾਈਪ ਦੀ ਵਹਿੜ ਵਾ। ਇਹ ਨਾ ਕੋਈ ਕਵੇ ਵੀ ਬੱਲੇ ਵੱਛੀ ਗਰਮ ਆ, ਵੱਛੀ ਲੱਤ ਮਾਰ, ਨਾ ਜੀ ਭਾਜੀ, ਠੰਡੀ ਧੀਰੀ ਵਹਿੜ ਵਾ।
ਆ ਆ ਵੇਖ, ਕੋਈ ਗਰਮ ਨਹੀਂ, ਮਤਲਬ ਹੀ ਨਹੀਂ।
ਇਹ ਵੱਛੀ ਨੂੰ ਭਾਜੀ ਦਸ ਦਿਨ ਕੋਈ ਸਾਂਭਲੇ ਆ। ਵੇਖੋ ਜਿੱਡੀ ਵੈ ਵੱਛੀ ਨੂੰ ਪਲ ਲੱਗਾ ਤੇ ਸ਼ੈਨਿੰਗ ਆ ਵੱਛੀ ਦੀ।
ਜਿਹੜੀ ਜਿਹੜੀ ਚੀਜ਼ ਭਾਈ ਜਾਨ ਦੇ ਵਿੱਚ ਉਹਨੇ ਭੱਜਣਾ ਹੀ ਆ, ਤੇ ਜਿਹੜੀ ਜਿਹੜੀ ਕੋਈ ਮਾੜੀ ਹੋਈ ਤੇ ਉਹਨੇ ਭੱਜਣਾ ਤੇ ਆ।
ਭਜਣਾ ਭਜਣਾ ਆ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਹਾਂਜੀ।
ਮੁੱਲ ਇਹਦਾ ਕਰਦੇ ਜੇ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਦੀ ਦੇ ਦਾਂਗੇ,
ਹੂੰ
ਹਾਂਜੀ। ਦੋ ਹੀ ਛੱਡ ਦਾਂਗੇ ਚੋਂ, ਬਾਕੀ ਬਾਕੀ ਤੁਸੀਂ ਜੋ ਭਰਾ।
ਨਹੀਂ, ਮੈਂ ਕਹਿਣਾ ਤੁਸੀਂ ਆਪੇ ਕਰ ਲਓ ਜਿੰਨਾ ਮਰਜ਼ੀ, ਇੱਕੋ ਹੀ ਗੱਲ ਕਰ ਦੋ, ਪੰਤਾਲੀ ਹਜ਼ਾਰ ਦੀ।
ਹਾਂ ਨਾ ਪੰਤਾਲੀ ਹਜ਼ਾਰ ਦੀ ਭਾਜੀ ਦੇ ਦਾਂਗੇ ਭਾਜੀ।
ਦੇ ਦਾਂਗੇ ਦੇ ਦਾਂਗੇ
ਆਂ ਤੋਂ ਕਰਾਂ ਦੇ ਇਧਰ ਪਾਸੇ ਆ ਜਾਓ।
ਹਾਂਜੀ।
ਦੇ ਦਾਂਗੇ।
ਆ ਨੂਰਾ।
ਇਹ ਭਾਜੀ ਪਰਸੋਂ ਦੀ ਸੂਈ ਜੋ ਤੇ ਸਵੇਰੇ ਆਈ ਜੋ, ਬੋਲਾ ਛੇ ਕਿਲੋ ਜੋ, ਅੱਠ ਨਹੀਂ ਕਹਿਣਾ, ਦੁੱਧ ਛੇ ਕਿਲੋ ਆ, ਤਾਜੀ ਸੂਈ ਨਾੜੂ ਨਾਲ।
ਹਾਂ ਠੀਕ ਆ। ਛੇ ਕਿਲੋ ਬੋਲਾ ਆ ਕੱਟੀ ਆ।
ਆ ਆ ਨਾੜੂ ਨਾਲ ਉੱਠ ਖੜੋ ਓਏ।
ਵੱਲੂ ਵੇਖੀ ਓਏ, ਸਵੇਰੇ ਆਈ, ਮੈਂ ਵੇਖਿਆ ਨਹੀਂ ਭਾਜੀ।
ਉੱਠ। ਇੱਕ ਗੱਲ ਆ ਭਿੰਦੇ ਜਾਨ, ਲੋਹੀ ਮਈਆਂ ਬਣੀਆਂ ਤੁਹਾਡੇ ਇਲਾਕੇ 'ਚ ਨਾ
ਕੱਟੀ ਕੱਟੀ ਭਾਜੀ, ਲੋਹੀ ਮੈਂ ਬੜੀ ਖਰੀ ਆਪਣੇ ਭਾਈ,
ਕੱਟੀ ਭਾਜੀ ਮਗਰ ਦੇ ਕੱਟੀ
ਹੈ।
ਲੋਹੀ ਮੈਂ ਕੱਟੀ।
ਮੈਂ
ਕੱਟੀ ਮਗਰ ਚੱਲਣ ਤੋਂ ਕਰਾਂ ਦੀ। ਵੇਖੋ
ਦੁੱਧ ਭਾਜੀ ਛੇ ਕਿਲੋ ਬੋਲਾ ਵਾ, ਅੱਠ ਵੀ ਦੇ ਦੂ, ਨੌ ਵੀ ਦੇ ਦੂਗੀ, ਉਹ ਗਾੜੀ ਰੱਬ ਦੇ ਹੱਥ
ਬੋਲਾ ਹੀ ਹੈ ਛੇ ਕਿਲੋ। ਗਾਂ ਗਾਂ ਤੁਹਾਡੀ ਕਿਸਮਤ ਆ ਜੀ, ਜਿਹਨੇ ਪਾਲੋ ਕਰ ਲਓ, ਉਹਨਾਂ ਹੀ ਲਈ ਚਲੋ ਦੁੱਧ ਕਰੋ। ਵੇਖੋ
ਚੇ ਚੋਣ ਜਾਣ ਭਾਜੀ ਨੂੰ ਬਹੁਤ ਚੰਗੀ ਲੱਗੀ ਆ।
ਠੀਕ ਆ, ਘੁਮਾਓ ਫਿਰ, ਲਿਆਓ।
ਦਸ ਕਿਲੋ ਵੀ ਦੁੱਧ, ਉਹ ਘਰ ਵਾਲੇ ਕਹਿੰਦੇ ਦਸ ਗਿਆਰਾਂ ਲੀਟਰ ਦਸ ਕਿਲੋ ਦਿੰਦੀ ਹੈ, ਚਲੋ ਦਸ ਵੀ ਦੇ ਦੂਗੀ, ਆਪਾਂ ਨਹੀਂ ਕਹਿੰਦੇ।
ਹੂੰ
ਆਪਣੇ ਕੋਲ ਛੇ ਕਿਲੋ ਬੋਲਾ ਵਾ, ਪਰਸੋਂ ਦੀ ਸੂਈ ਆ, ਸਵੇਰੇ ਆਈ ਮਹੀਂ ਲਿਆ ਕੇ ਚੋਈ ਸਵੇਰੇ।
ਬਸ ਠੀਕ ਆ।
ਹਾਂਜੀ, ਤੇ ਚਾਰੂ ਚੂਰੂ ਮਹੀਂ ਬੜੀ ਚੰਗੀ ਆ, ਨਿੱਗਰ ਵਾ।
ਵੇਖਿਆ ਜੇ ਕਰਾਂ ਹੁਣ ਭਿੰਦੇ ਦਾ ਬਾਈ ਦਾ ਮੁੱਲ ਵੇਖੋ ਹੁਣ ਕਰਾਂ ਦੇ।
ਛੋਟਾ ਜਿਹਾ ਮੁੱਲ ਮੈਂ ਦਾ ਮੁੱਲ ਭਾਜੀ ਬਿਲਕੁਲ ਜਾਇਜ਼ ਕੇ,
ਹਾਂਜੀ ਵੀਰ।
ਮੁੱਲ ਜਿੰਨਾ ਮਰਜ਼ੀ ਕਰ ਦੋ। ਜਦੋਂ ਦਾ ਬਾਜ਼ਾਰ ਵਾ ਭਾਵੇਂ ਦਸ ਹਜ਼ਾਰ ਮੰਗ ਲਈਏ, ਹੁਣ ਕੋਈ ਚੱਕਰ ਹੀ ਨਹੀਂ।
ਹਾਂ
ਠੀਕ ਆ,
ਠੀਕ ਆ।
ਨਹੀਂ, ਜਿ- ਜਿੱਦਾਂ ਦਾ ਬਜਾਜ ਲੈਣਾ ਉਦਾਂ ਦਾ ਮੁੱਲ ਦਾ ਆਪਣਾ ਅੱਸੀ ਹਜ਼ਾਰ ਰੁਪਈਆ ਆ।
ਹਾਂ,
ਸੱਠ ਦੀ ਮਹੀਂ ਦੇ ਦਾਂਗੇ ਭਾਜੀ। ਕਰ ਦਿਓ ਬੱਲੂ ਮਾਨਤਾਨ ਪੱਕਾ ਚੋਂ
ਚਲੋ ਦੋ ਚਲੋ
ਇੱਕੋ ਹੀ ਇੱਕੋ ਹੀ ਉਹਨਾਂ ਨੇ ਕਢਾਣੇ, ਮੈਂ ਤਾਂ ਸਮਝ ਗਿਆ ਜਦੋਂ ਤੂੰ ਕਹਿਣ ਲੱਗਾ ਸੀ।
ਨਹੀਂ, ਦੋ ਛੱਡ ਦਾਂਗੇ ਜਾਣਾ
ਨਹੀਂ ਇਹ ਵਿੱਚ ਹੋਰ
ਦੋ ਹਜ਼ਾਰ ਛੱਡ ਦਾਂਗੇ ਭਾਜੀ,
ਦੋ ਛੱਡ।
ਜਾਣ ਦੋ, ਇੱਕੋ ਹੀ ਗੱਲ ਹੈ ਬੱਲੂ, ਚੱਲ ਜਾਣ ਦੋ ਬਸ।
ਸਤਵੰਜਾ ਦੀ ਦੇ ਦਾਂਗੇ ਮੈਂ, ਸਤਵੰਜਾ ਦੀ ਭਾਜੀ ਮਹੀਂ ਦੇ ਦਾਂਗੇ।
ਠੀਕ ਹੈ,
ਠੀਕ ਹੈ ਭਾਈ।
ਠੀਕ।
ਮੈਂ ਬੱਲੂ ਨੇ ਐ ਕੀਤੀ ਨਾ ਗੱਲ, ਉਹਦੀ ਸਮਝਿਆ ਮੈਂ ਬੱਲੇ ਦੋ ਹਜ਼ਾਰ ਕਹਿਣਾ।
ਹਾਂਜੀ, ਨਹੀਂ ਬੰਦੇ ਨੇ ਵੀਡੀਓ ਵੇਖਣੀ, ਫੋਨ ਉਹਨੇ ਕੀਤਾ ਸੀ, ਐਵੇਂ ਨਿੱਕਾ ਜਿਹਾ ਨਫਾ ਮਹੀਂ
ਹਾਂ ਬਾ ਕੋਈ ਨਹੀਂ। ਲਓ ਜੀ, ਲੋਹੀ ਆ ਗਈ ਹੁਣ, ਅੱਖ ਬਿੱਲੀ, ਅੱਖ ਬਿੱਲੀ ਤੇ ਵੇਖੋ ਕਰਾਂ ਦੇ ਆ ਕੱਟੀ ਆ।
ਭਾਜੀ। ਵੇਖੋ ਲੋਹੀ ਝੋਟੀ, ਅੱਖ ਬਿੱਲੀ ਆ ਜੋ ਭਾਜੀ ਇਹਦੀ ਕੱਟੀ। ਕੋਈ ਸਮਝ ਲੈ ਵੀਹਾਂ ਦਿਨਾਂ ਦੀ, ਕੋਈ ਸਮਝ ਲੈ ਮਹੀਨੇ ਦੀ, ਪਹਿਲਾਂ ਆਪਣੀ ਨਿਗਾਹ ਨਾਲ ਸਮਝ ਲੈ।
ਆ ਵਿਖਾਓ ਕੱਟੀ ਬਣਾ, ਪਰ ਵੇਖੋ ਪਹਿਲਾਂ ਕੱਟੀ ਵਿਖਾ ਲਓ।
ਵੇਖੋ ਹਾਂਜੀ, ਮੈਂ ਵੇਖੋ ਤੁਸੀਂ ਕੱਟੀ ਵੇਖ ਲਓ, ਕੱਟੀ ਬੜੀ ਭਲੀ।
ਚਲੋ ਹੁਣ ਮੈਂ ਵਿਖਾਓ ਚੱਡਾ ਵੇਖੋ ਤੇ ਥਣ।
ਦੋ ਕਿਲੋ
ਦੁੱਧ ਕਿੰਨਾ ਬਾਈ ਜੀ?
ਦੁੱਧ ਭਾਜੀ ਗਿਆਰਾਂ ਬਾਰਾਂ ਲੀਟਰ ਵਾ, ਇੱਟ ਵਰਗਾ ਦਸ ਕਿਲੋ ਲੈ ਜੇ ਕੋਈ।
ਗਿਆਰਾਂ ਬਾਰਾਂ ਕਿਲੋ, ਬਸ ਦਸ ਕਿਲੋ ਮੰਨ ਕੇ ਲੈ ਕੇ ਜਾਇਆ ਜੀ।
ਚਲੋ ਮੈਂ ਜਦੋਂ ਪਿੰਡ ਜਾਂਦੀ ਦੁੱਧੋਂ ਘਟਦੀ, ਇੱਟ ਵਰਗਾ ਦਸ ਲੈ ਜੇ ਕੋਈ।
ਠੀਕ ਆ, ਠੀਕ ਆ ਜੀ, ਠੀਕ ਆ।
ਵੇਖੋ ਲੋਹੀ ਝੋਟੀ,
ਵੇਖੋ ਕਰਾਂ।
ਮੱਝ ਲੋਹੀ ਤੇ ਜ਼ਮੀਨ ਰੋਈ, ਕੱਢ ਦਿੰਦੀ ਵੱਟ, ਪਿਓਰ ਲੋਹੀ ਝੋਟੀ ਆ ਭਾਜੀ।
ਹਾਂ, ਆ ਜਾਓ ਆ ਜਾਓ ਆ ਜਾਓ ਜੋ
ਇੱਕ ਗੱਲ ਹੋਰ ਜੋ ਕਿ ਥਾਂ 'ਚ ਮੈਂ ਤੇ ਭੂਰ ਛੱਟਾ ਨਹੀਂ ਹੋਊਗਾ ਸਾਰੇ ਮਾਲ ਦੇ ਵਿੱਚ,
ਬਸ ਠੀਕ ਆ। ਚਲੋ ਠੀਕ ਆ, ਠੀਕ ਆ। ਸਾਡਾ ਵਿਖਾਓ ਥਣ, ਕਿੱਡਾ ਜ਼ਬਰਦਸਤ ਥਣ ਲੱਗਾ।
ਕੱਦ ਵਜਣ ਵਾਲੀ ਝੋਟੀ। ਤੇ ਟਾਈਮ ਵੀ ਭਾਜੀ ਇਹਦੇ ਕੁਝ ਨਹੀਂਗਾ,
ਟਾਈਮ ਹੋਇਆ ਜੀ, ਦਿਖਾਈ ਦਈਏ ਆਪਾਂ।
ਦਿਖਾਲ ਦੋ।
ਲਓ ਜੀ, ਸਾਢੇ ਬਾਰਾਂ, ਸਾਢੇ ਬਾਰਾਂ ਟਾਈਮ ਹੋਇਆ ਤੇ ਵੇਖੋ ਕਰਾਂ ਦੇ।
ਸਾਢੇ ਬਾਰਾਂ ਦਾ ਟਾਈਮ ਹੋਇਆ ਹਜੇ। ਹਾਂਜੀ
ਹਾਂਜੀ ਭਿੰਦਾ ਜੀ ਫਿਰ।
ਭਾਜੀ, ਮੈਂ ਤੇ ਹੈਗੀ ਆ ਇਸ ਵੇਲੇ ਲੱਖ ਰੁਪਈਏ ਦੀ, ਸਿੱਧੀ ਜਿਹੜੀ ਗੱਲ, ਜ਼ਬਰਦਸਤ ਰੇਟ ਚੱਲਣ ਡਿਆ।
ਹੂੰ
ਤੇ ਮੈਂ ਵੀ ਬੜੀ ਭਾਜੀ ਖਰੀ ਆ, ਮੈਂ ਤੇ ਕੋਈ ਸ਼ੱਕ ਨਹੀਂ, ਝੋਟੀ ਨਹੀਂ ਆ, ਮਗਰ ਵੀ ਕੱਟੀ ਬਹੁਤ ਪਲੀ ਆ।
ਠੀਕ ਆ।
ਜਿਹੜੀ ਮੈਂ ਕੋ ਦੁੱਧ ਦਾ ਬੱਚਾ ਉਹਦਾ ਪਾਉਣਾ, ਮੁੱਲ ਇਹਦਾ ਪਚਾਨਵੇਂ ਹਜ਼ਾਰ ਕਰਦੇ, ਪਰ ਦੇਣ ਵਾਲੀ ਗੱਲ ਕਰ ਦਈਏ ਮੈਂ ਨੱਬੇ ਦੀ ਦੇ ਦਈਏ ਬੱਲੂ,
ਬੱਲੂ ਇੱਕੋ ਹੀ ਗੱਲ ਕਰਦੀ ਭਿੰਦੇ, ਭਿੰਦੇ ਦੀ ਗੱਲ ਬਸ ਲੋੜ ਹੀ ਨਾ ਪਾਵੇ।
ਵੇਖ ਲਓ ਚਲੋ। ਹਾਂਜੀ, ਪਚਾਸੀ ਦੇ ਦਾਂਗੇ ਭਾਜੀ। ਹਾਂ
ਬਸ ਠੀਕ ਆ, ਚਲੋ
ਦੇ ਦਾਂਗੇ ਭਾਜੀ, ਮੈਂ ਪਚਾਸੀ ਦੀ ਦੇ ਦਾਂਗੇ, ਆਏਗਾ ਤਾਂ ਮਾਣ ਵੀ ਕਰਾਂਗੇ,
ਕਰ ਦੋਗੇ?
ਹਾਂਜੀ ਹਾਂਜੀ ਕਰ ਦਾਂਗੇ ਮੌਕੇ ਤੇ ਭਾਜੀ, ਮਾਨਤਾਨ
ਕਰ ਦਾਂਗੇ ਭਾਜੀ।
ਚਲੋ ਮੌਕੇ ਕਰਦੇ, ਕੋਈ ਨਹੀਂ ਕਰ।
ਕਰਾਂਗੇ। ਨਹੀਂ ਨਹੀਂ, ਜਿਹੜਾ ਜਿਹੜਾ ਕੋਈ ਐਡੀ ਦੂਰ ਭੈਣ ਭਰਾ ਆਉਂਦਾ, ਉਹਦਾ ਮਾਣ ਜ਼ਰੂਰੀ ਕਰਨਾ ਪੈਂਦਾ ਭਾਜੀ।
ਬਸ ਠੀਕ ਆ। ਚਲੋ ਆਹ ਕੱਟੀ ਵੇਖੋ ਜੀ ਨਾਲ ਦੀ।
ਕੱਟੀ ਭਾਜੀ ਬੜੀ ਚੰਗੀ ਆ, ਵੇਖੋ ਮੁੜ ਕੇ ਵੀਰ ਕੋਈ ਕਹਦੇ ਇਹ ਇੰਨੇ ਦੀ, ਪੰਦਰਾਂ ਦਿਨਾਂ ਦੀ, ਮੈਂ ਕਹਿ ਕੋਈ ਵੀਹਾਂ ਦੀ ਲਾ ਲੇ, ਮਹੀਨੇ ਦੀ ਲਾ ਲੇ, ਕੱਟੀ ਆ ਜੋ ਮਹੀਂ ਦੀ।
ਹਾਂ ਨਹੀਂ ਨਹੀਂ, ਇਹ ਤੁਹਾਨੂੰ ਵੇਲਾ ਬਸ ਤੋਰੋ ਜੀ ਹੁਣ ਇਹਨੂੰ ਵੀ ਇਹ।
ਇਹ ਭਾਜੀ ਅੱਜ ਸੂਈ ਨੂੰ ਮੈਂ ਇਹਨੂੰ ਪੰਜਵਾਂ ਦਿਨ ਹੋਇਆ ਜੋ। ਇੱਥੇ ਇੱਕ ਮਿੰਟ ਵਿਖਾਉਂਦਾ ਮੈਂ, ਬੱਚੇ ਨੇ ਨਾੜੂ ਪਾਈ ਹੋਏ ਆ, ਤੋੜ ਕੇ ਸੁੱਟ ਰੱਖਿਆ ਜੋ, ਨਾੜੂ ਕੌਣ ਲੈ ਗਿਆ ਆ ਇੱਥੇ ਪਿਆ ਸੀਗਾ।
ਚਲੋ ਰਹਿਣ ਦੋ, ਕੋਈ ਨਹੀਂ, ਟੁੱਟਣਾ ਹੀ ਆ ਫਿਰ ਤੇ।
ਹਾਂਜੀ ਭਾਜੀ, ਇਹ ਜਿੱਥੇ ਮੈਂ ਆਈ ਆ ਨਾ ਆਪਣੇ ਇਲਾਕੇ 'ਚ ਸਾਰਿਆਂ ਨੂੰ ਪਤਾ ਨਾ ਬੰਦਿਆਂ ਕੋਲ ਸੌ ਮਹੀਂ ਆ।
ਅੱਛਾ
ਹਾਂਜੀ, ਪੰਦਰਾਂ ਸਿਰ ਮੈਂ ਦੁੱਧ ਕੱਢਦੀ ਆ। ਅੱਜ ਸੂਈ ਨੂੰ ਮੈਂ ਇਹਨੂੰ ਛੇਵਾਂ ਦਿਨ ਹੋ ਗਿਆ, ਕੱਟੀ ਮਗਰ ਭਾਜੀ।
ਕੱਟੀ ਲੋ ਕੱਟੀ।
ਇਹਦੇ ਮੈਂ ਨਵਾਲਣ ਡਿਆ ਤੇ ਮੈਨੂੰ ਹੱਥ ਮਾਰਿਆ ਤੇ ਉਹਨੇ ਪਸੂ ਪੀ ਆ। ਚੋਣ ਇਹਦੀ ਦੋ ਦੀ ਮੋਟਰ ਨਾਲ ਵੱਧ ਕੇ ਬੜੀ ਚੰਗੀ ਭਾਜੀ, ਪੰਦਰਾਂ ਸਿਰ ਦੀ ਮਾਲਕ ਮਈ ਆ, ਪੰਦਰਾਂ ਕਿਲੋ ਦੁੱਧ ਪਾਜੂ ਮਈ।
ਆ ਥਾਣੇ ਬੜਾ ਕਾਇਮ ਲੱਗਾ। ਆ ਜਾ ਆ ਜਾ ਵੀ ਬੱਲੂ।
ਮੈਂ ਕੋ ਦਸ ਤੋਂ ਬਾਅਦ ਪੀਊਗਾ ਹੁਣ।
ਵੇਖੋ, ਨਹੀਂ ਠੀਕ ਆ, ਝੋਟੀ ਪੂਰੀ ਭਰੀ ਹੋਈ ਆ।
ਜਿੰਦ ਵਾਲੀ ਭਾਜੀ ਮੈਂ ਆ, ਬੜੇ ਨਾਮੀ ਬੰਦੇ ਆ ਭਾਜੀ ਇਹ ਜਿੱਥੋਂ ਮੈਂ ਆਈ ਆ।
ਬਿਲਕੁਲ
ਹਾਂਜੀ, ਚੋਣ ਭਾਜੀ ਅੱਜ ਤੱਕ ਮਈ ਦੀ ਨਾ ਕਿਤੇ ਵੇਖੀ ਹੋਊ, ਅੱਜ ਤੱਕ ਨਹੀਂ ਮੈਂ ਇੰਨੀ ਮੈਂ ਵੇਚ ਛੱਡੀ ਆ ਨਾ।
ਸਹੀ ਸਹੀ, ਬਿਲਕੁਲ ਜੀ।
ਡਾਕੂ ਬੱਲੂ ਨੂੰ ਸੁਣਾਉਂਦੇ
ਹਾਂ ਠੀਕ ਹੈ।
ਧਾਰ ਦੇ ਮੈਂ ਮਨ ਵੇ ਵਰਗਾ।
ਵੇਖੋ, ਮੈਂ ਚੁਆਈ ਬੜੀ ਮੁੱਲ ਹਨਾ।
ਭਾਜੀ, ਗੱਲਾਂ ਹੀ ਗਾਂ ਦੀਆਂ ਤੇ
ਮੈਂ ਚਵਾਈ ਤੇ ਕੁੜੀ ਜੰਬਾਈ ਤੇ ਐਦਾਂ ਜੀ ਜਿੱਦਾਂ ਧਰਤੀ ਪਾੜ ਦੂ ਫੜ ਕੇ।
ਹੂੰ
ਏਦਾਂ ਦੀ ਭਾਜੀ ਮੈਂ ਇਹਨੂੰ ਚੋਣ ਚੰਗੀ ਆ।
ਹਾਂਜੀ, ਫਿਰ ਲਾਸਟ ਪੀਸ ਹੀ ਆ
ਇਹੋ ਜਿਹੀ ਮਹੀਂ ਦਾ ਲਾਸਟ ਫੀਸ, ਇਹੋ ਜਿਹੀ ਮਹੀਂ ਦਾ ਹਲੇ ਡੇਢ ਲੱਖ ਰੁਪਈਆ ਲੋਕੀ ਮੁੱਲ
ਲਾਸਟ ਵੀ ਭਾਈ
ਤੇ ਸਿੰਗਲ ਹੱਡੀ ਆ ਮੇਰੀ ਦੁੱਧ ਵਾਲੀ।
ਕਰਦੇ ਆ। ਹਾਂਜੀ, ਮੈਂ ਉਧਰ ਦੀ ਆ, ਬੜੀ ਬੜੀ ਵੱਡੀ ਮੈਂ ਉਹਨਾਂ ਬੰਦਿਆਂ ਕੋ ਜਿਨ੍ਹਾਂ ਤੋਂ ਲਈ ਆ।
ਹੂੰ
ਹੁਣ ਦੁੱਧ ਦਸ ਕਿਲੋ ਆ ਬੋਲਾ
ਚਰਮ ਚਰਮ ਖੋਲਣੀ ਆ।
ਹੂੰ
ਮਹੀਂ ਦੇ ਥੱਲੇ, ਪੰਜਵੇਂ ਦਿਨ ਦੀ ਸੂਈ ਥੱਲੇ। ਆਪਾਂ ਪੰਦਰਾਂ ਨਹੀਂ ਕਹਿਣਾ ਹਜੇ, ਮੈਂ ਨੇ ਪੂਰੀ ਆਪਣੀ ਪਛਾੜੀ ਨਹੀਂ ਚੁੱਕੀ, ਬਿਲਕੁਲ ਤਾਜੀ ਸੂਈ ਆ।
ਹੂੰ ਹਾਂਜੀ, ਫਿਰ
ਮੁੱਲ ਤੇ ਇਹਦਾ ਲੱਖ ਕਰਦੇ ਜੀ, ਪਚਾਨਵੇਂ ਦੀ ਦੇ ਦਾਂਗੇ।
ਹਾਂ ਨਾ ਭਾਜੀ, ਨੱਬੇ ਦੀ ਦੇ ਦਾਂਗੇ।
ਉਹ ਪਚਾਨਵੇਂ ਨੌ ਚੌਵੀ ਵਾਲੇ ਕੰਮ ਆਣਗੇ ਸਾਰੀ, ਪਚਾਨਵੇਂ ਨੌ ਚੌਵੀ ਕੰਮ ਬਣ ਚੱਲੇ।
ਹੈਂ? ਨਹੀਂ,
ਪਚਾਨਵੇਂ ਨਾਲ ਚੌਵੀ ਸਤਾਈ ਬਾਈ ਉਨੱਤੀ, ਹਾਂ ਨੱਬੇ ਦੀ ਮੈਂ ਦੇ ਦਾਂਗੇ ਭਾਜੀ,
ਚੱਲ ਨੱਬੇ ਦੀ ਭਾਈ ਦੇ ਦਾਂਗੇ।
ਆਪੀ ਹੋਰ ਕਰ ਦਿਓ ਯਾਰ ਮਾਨ, ਆਪਾਂ ਕਹਿਣਾ ਨਹੀਂ।
ਨਹੀਂ, ਹੁਣ ਹੁਣ ਬਿਲਕੁਲ ਜਾਇਜ਼ ਆ।
ਨਹੀਂ, ਤੁਸੀਂ ਆਪੀ ਕਰ ਦਿਓ ਜਿੰਨਾ ਕਰਨਾ, ਇੱਕੋ ਹੀ ਗੱਲ ਆ, ਬਸ ਛੋੜ ਹੀ ਹੋਵੇ ਉਹ ਤੋਂ ਬਾਅਦ
ਅਠਾਸੀ ਦੀ ਮਹੀਂ ਦੇ ਦਾਂਗੇ ਵੀਰ।
ਜਾਣ ਦੋ ਬਸ। ਬਸ ਠੀਕ ਆ।
ਵੇਖ ਲਾ ਭਾ ਤੂੰ ਵੀਡੀਓ ਬਣਾ, ਅਠਾਸੀ ਦੀ ਮੈਂ ਦੇ ਦਾਂਗੇ।
ਨਹੀਂ ਠੀਕ ਆ, ਅਠਾਸੀ ਹਜ਼ਾਰ ਦੀ ਮੈਂ
ਮੈਂ ਇਹਨੂੰ ਥਣ ਵੇਖ ਲਾ ਲੱਗਾ ਚੋਣ ਚਵਾ।
ਪਰ ਵੇਖੋ।
ਇੱਕ ਗੱਲ ਹੋਰ ਵਾ, ਤਿੰਨਾਂ ਮਹੀਆਂ ਚ ਤੇ ਚੌਥੀ ਗਾਈ ਸੂਈ ਆ, ਕੋਈ ਭੂਰ ਛਟਾ ਨਹੀਂ ਆਊਗਾ ਤੇ ਗੱਬਨ ਦੀ ਥਣ ਦੀ ਤੇ ਪਿੱਛੇ ਦੀ ਗਰੰਟੀ ਹੋਊਗੀ, ਬਾਕੀ ਜਿਹੜੀ
ਹਾਂਜੀ, ਨਹੀਂ ਠੀਕ ਹੈ ਭਾਜੀ, ਫਿਰ
ਹਾਂਜੀ ਹਾਂਜੀ, ਉਹਨਾਂ ਦੀ ਜਿਹੜੀ ਗੱਲ ਕਹਿਤੀ ਭਾਜੀ, ਉਹ
ਗੱਲ ਹੋਊਗੀ।
ਵੇਖੋ, ਨਹੀਂ ਠੀਕ ਆ।
ਕਹਿਤੀ ਆ।
ਵੇਖੋ, ਪਤਾ ਗੱਲ ਕੀ ਆ।
ਵੇਖੋ ਭਾਜੀ ਮਈਆਂ ਵੱਡੀਆਂ, ਐਵੇਂ ਥਾਪੀ ਮਾਰ ਕੇ ਪੰਦਰਾਂ ਕਿਲੋ ਨਾ ਮੈਂ ਕਦੇ ਕਿਹਾ ਤੇ ਨਾ ਲੈ ਉੜਾ।
ਹਾਂਜੀ, ਵੱਡੀਆਂ।
ਸਾਰਿਆਂ ਵੀਰਾਂ ਵੀਡੀਓ ਵੇਖਣੀ ਆ। ਐਡੀ ਮੈਂ ਨੇ ਨਾ ਦੁੱਧ ਤੇਰਾਂ ਚੌਦਾਂ ਕਿਲੋ ਭਰਿਆ ਤੇ ਕਿਹਨੇ ਭਰਨਾ, ਪਰ ਆਪਾਂ ਦੁੱਧ ਦਸ ਕਿਲੋ ਕਰਕੇ ਦੇਣੀ ਆ। ਵੱਡੀ ਝੋਟੀ ਆ, ਆਪਾਂ ਦੁੱਧ ਦਸ ਕਿਲੋ ਕਰਕੇ ਦੇਣੀ ਆ।
ਹਾਂਜੀ, ਬਸ ਠੀਕ ਆ।
ਦੁੱਧ ਮਹੀਂ ਥੱਲੇ ਬਾਰਾਂ ਕਿਲੋ ਆ, ਅਸੀਂ ਦਸ ਹੀ ਕਹਿਣਾ ਵਾ, ਮੁੜ ਕੇ ਲਾਮਾ ਨਹੀਂ ਕਿਸੇ ਕੋਲ ਲੈਣਾ।
ਦਸ ਦਸ। ਨਹੀਂ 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 ਲੈਣਾ ਨਹੀਂ, ਬਿਲਕੁਲ ਜੀ।
ਕਿਉਂ ਵੇਖੋ ਅਗਲੇ ਨੇ ਪੈਸੇ ਲਾਉਣੇ ਆ। ਜੇ ਇਹਨਾਂ ਮਈਆਂ ਨੇ ਨਾ ਭਾਜੀ ਦੁੱਧ ਦਿੱਤਾ ਬਾਰਾਂ ਬਾਰਾਂ ਚੌਦਾਂ ਚੌਦਾਂ ਕਿਲੋ ਤੇ ਕਿਹਨਾਂ ਦੇਣਾ ਵਾ?
ਹਾਂ ਨਾ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ ਨਾ ਗੱਲ? ਐਵੇਂ
ਆ ਵੇਖੋ, ਉਹ ਚੱਡੇ ਵੇਖੋ ਮੈਂ।
ਹਾਂ, ਵੇਖੋ ਜੱਡਾ ਵੇ ਕਿੱਦਾਂ ਦਾ ਵੇ।
ਲੋਹੀਆਂ ਮਈਆਂ ਵੇਖੋ ਕਿੱਦਾਂ ਦਾ ਜੋੜਾ ਮਈਆਂ ਦਾ ਵਾ।
ਹਾਂ ਚਲੋ ਕੋਈ ਗੱਲ ਨਹੀਂ, ਬਾਕੀ ਜਿਹੜਾ ਕੋਈ ਆਵੇ ਆਦੀ ਦੇਖ ਪਰਖ ਨਾਲ ਲੈ ਕੇ ਜਾਏ ਜੇ।
ਹਾਂਜੀ ਬਿਲਕੁਲ।
ਪਰ ਜਿਹੜਾ ਹੁਣ ਰੇਟ ਬਾਈ ਨੇ ਕੀਤਾ ਨਾ, ਉਹ ਵੇਖੋ ਰੁੱਤ ਦੇ ਹਿਸਾਬ ਨਾਲ ਬੜਾ ਸੋਹਣਾ ਰੇਟ ਕੀਤਾ ਪਰ ਠੀਕ ਹੈ ਨਹੀਂ।
ਰੁੱਤ ਭਾਜੀ ਮਾਲ ਨਾ ਬਾਹਰ ਬੜਾ ਫਿਰਨਾ ਪੈਂਦਾ, ਔਖਾ ਮਿਲ
ਹਾਂ
ਮ- ਮਾਲ ਮਾਲ ਭਾਈ ਥੋੜਾ ਥੋੜਾ ਗਰਮੀ ਕਰਕੇ ਨਾ ਗਰਮ ਹੋ ਗਿਆ ਮਾਲ ਬਾਹਰ ਜ਼ਿਆਦਾ,
ਰਿਹਾ ਸੋਇਆ।
ਹੂੰ
ਥੋੜਾ ਬਹੁਤ ਮਾਲ ਬਹੁਤ ਘੱਟ ਲੱਭਦਾ ਹੁਣ ਅੱਗੇ ਨਾਲੋਂ।
ਤੇ ਇਹ ਆ ਵੀ ਚਲੋ ਫਿਰ ਵੀ ਭਾਜੀ ਜਾਇਜ਼ ਜਾਇਜ਼ ਲਈ ਦੀਆਂ ਤੇ ਜਾਇਜ਼ ਜਾਇਜ਼ ਦੋ ਦੇ ਨਾਲੋਂ ਨਾਲ ਵਿਕਦੀਆਂ ਜਾਣ
ਚਲੋ ਬਿਲ ਬਿਲਕੁਲ ਜੀ,
ਨਾ ਨਾ ਵੀ ਦੇ ਦੇ ਭਾਜੀ ਐਨ।
ਤੇ ਮਾਲ ਤੇ ਚਲੋ ਤੁਰਿਆ ਹੀ ਹੁੰਦਾ ਜਾਂਦਾ ਵਾ। ਤੇ ਕੋਈ ਕਰਮਾਂ ਵਾਲੀ ਆ ਗਈ, ਕੋਈ ਚਲ ਗਈ। ਕੋਈ ਇਹਨਾਂ ਮਈਆਂ ਦੇ ਵਿੱਚ ਥਣ ਚ ਭੂਰ ਛੱਟਾ ਕੋਈ ਨਹੀਂ ਹੋਊਗਾ। ਤੇ ਇੱਕ ਵੱਡੀ ਮੇਨ ਗੱਲ ਵੀਰ, ਪੋਲੀ ਮਹੀਂ ਮੰਗਦੇ ਆ, ਧਾਰ ਸਾਰੀਆਂ ਮਹੀਂ ਦੀ ਪੋਲੀ, ਸਖਤ ਵਾਲੀ ਮਹੀਂ ਘੱਟ
ਪੋਲੀ ਚਲੋ ਆਪਾਂ
ਪੋਲੀ ਪੋਲੀ ਬਿਲਕੁਲ,
ਲਈਦੀ ਆ।
ਪੋਲੀ ਪੋਲੀ ਲੈਣੀ ਆਪਣੇ
ਹਾਂਜੀ ਹਾਂਜੀ,
ਹਾਂ ਪੋਲੀ ਲੈਣੀ ਆ।
ਚਲੋ ਹੋਰ ਬਾਈ ਜੀ, ਫਿਰ
ਤੇ ਵਧੀਆ ਸਭ ਠੀਕ ਠਾਕ ਵਾ। ਹੋਰ ਚੜ੍ਹਦੀ ਕਲਾ ਮਿਹਰ ਵਾ ਬਾਬੇ ਦੀ।
ਬੋਲੋ ਫਿਰ ਨੰਬਰ।
ਨੰਬਰ ਹੈਗਾ ਜੋ ਆਪਣਾ ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਨਾਮ ਮੇਰਾ ਭਿੰਦਾ ਤੇ ਪਿੰਡ ਧਵਾਨ, ਕਈ ਵੀਰਾਂ ਦੇ ਐਡਰੈਸ ਨਹੀਂ ਦੱਸਦੇ। ਪਿੰਡ ਹੈਗਾ ਜੋ ਧਵਾਨ ਤੇ ਧਵਾਨ ਦਮੋਦਰ, ਧਵਾਨ ਦਮੋਦਰ ਵੱਜਦਾ
ਨਹੀਂ ਦਾਲ ਆ ਮਾਂ।
ਆਹ।
ਅਲੀਵਾਲ ਦੇ ਨੇੜੇ, ਦਾਲਮ ਦੇ ਨੇੜੇ। ਅਸਲ 'ਚ ਪਿੰਡ ਇਹ ਬਾਬੇ ਰੋਡੇ ਵਾਲਾ ਵਾ, ਮੈਂ ਦੱਸਦਾ ਨਹੀਂਗਾ ਕਿਉਂਕਿ ਉਹ ਭੋਵੇਂ ਜਗ੍ਹਾ ਪੈਂਦੀ ਸੜਕ ਦੇ ਉੱਤੇ, ਕਈ ਗਾਹਕ ਉਧਰ ਚਲ ਜਾਂਦੇ ਆ। ਧਵਾਨ ਦਮੋਦਰ ਮੇਨ ਵੱਜਦਾ ਵਾ ਇਹ। ਬੜਿਆਂ ਲੋਕਾਂ ਨੂੰ ਭੁਲੇਖਾ ਪੈਂਦਾ ਕਿਲੇ ਦੇ ਨਾਲੋਂ ਬਿਜਲੀ ਵਾਲ ਤੇ ਘਮਾਣੀ ਨਹੀਂ ਜਾਣਾ, ਧਵਾਨ ਆਉਣਾ ਵਾ, ਘਮਾਣ ਇਸ ਪੰਜਾਹ ਕਿਲੋਮੀਟਰ ਪਰਾਂ ਵਾ।
ਬਾਕੀ ਨੰਬਰ ਵੀਰ ਦਾ ਹੈਗਾ, ਫੋਨ ਲਾ ਕੇ ਤੁਰੋ ਜਿੰਨੇ ਤੁਰੋ।
ਹਾਂਜੀ, ਜਿਹਨੇ ਮੇਰੇ ਵੀਰ ਨੇ ਆਉਣਾ, ਕਈ ਵੀਰ ਨਾ ਤੁਰਦੇ ਆ, ਜਦੋਂ ਵੀਡੀਓ ਪੈਂਦੀ ਆ ਉਹ ਘਰ ਆ ਜਾਂਦੇ ਆ, ਕਹਿੰਦੇ ਆਉਂਦਿਆਂ ਨੂੰ ਮਾਲ ਹੈ ਨੀਗਾ, ਮਾਲ ਵਿਕ ਜਾਂਦਾ, ਸਾਈ ਜਿਹੜਾ ਪਾ ਦਿੰਦਾ ਮੈਂ ਉਹਦੀ ਹੋ ਜਾਂਦੀ ਆ।
ਹਾਂ
ਜਿਹਨੇ ਵੀ ਆਉਣਾ ਨਾ ਉਹ ਮੇਰਾ ਵੀਰ ਫੋਨ ਕਰਕੇ ਪੁੱਛ ਕੇ ਤੁਰੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ।